ਅੱਜ ਦੇ ਵਿੱਚ ਨਗਰ ਕੀਰਤਨ ਦੌਰਾਨ ਗੋਲੀਆਂ ਚੱਲਣ ਦੀ ਖਬਰ سامنے ਆ ਰਹੀ ਹੈ ਤਾਂ ਲੁਧਿਆਣਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ 10 ਇੱਕ ਨਗਰ ਕੀਰਤਨ ਜੋ ਹੈ ਨਿਕਲ ਰਿਹਾ ਸੀਗਾ ਤਾਂ ਇਸੇ ਦੌਰਾਨ ਇੱਕ ਸ਼ਖਸ ਦੇ ਵੱਲੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਇੱਥੇ ਜੋ ਹੈ ਮਿਸ ਫਾਇਰ ਹੋ ਗਿਆ ਤੇ ਉਸ ਵਗਰੋਂ ਇਹ ਗੋਲੀ ਜੋ ਹੈ 9 ਸਾਲ ਦੇ ਬੱਚੇ ਨੂੰ ਲੱਗ ਜਾਂਦੀ ਹੈ ਜੀ ਹਾਂ ਬੱਚਾ ਜੋ ਹੈ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਬੱਚੇ ਦੇ ਪੱਟ ਦੇ ਵਿੱਚ ਜੋ ਗੋਲੀ ਲੱਗੀ ਹੈ ਤਾਂ ਦਸਤੋ ਬਾਦ ਹੌਸਾ ਇਹ ਇਲਾਜ ਹੁਣ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਤਾਂ ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਇਲਾਕੇ ਦਾਸੀ ਕੇ ਮੁਹੱਲਾ ਗੋਵਿੰਦਗੜ੍ਹ ਦੇ ਵਿੱਚ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ ਤੇ ਦੇਰ ਰਾਤ ਨੂੰ ਜਿਹੜਾ ਉਹ ਦੱਸਦੇ ਕਿ ਦੇਸ਼ ਸ਼ਾਮ ਦੇ ਵੇਲੇ ਨਗਰ ਕੀਰਤਨ ਨਿਕਲ ਰਿਹਾ ਸੀਗਾ ਇੱਕ ਕੇਜੀ ਸਕੂਲ ਦੇ ਨੇੜੇ ਜੋ ਹੈ ਨਗਰ ਕੀਰਤਨ ਨਿਕਲ ਰਿਹਾ ਸੀ ਲੇਕਿਨ ਇਸੇ ਹੀ ਦੌਰਾਨ ਜੋ ਹੈ ਇੱਕ ਸ਼ਖਸ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ ਉਹ ਆਪਣੀ ਦੁਨਾਲੀ ਤੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ ਲੇਕਿਨ ਇਸ ਦੌਰਾਨ ਅਚਾਨਕ ਜੋ ਹੈ ਗੋਲੀ ਚੱਲ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੱਸਿਆ ਕਿ ਨੇੜੇ ਖੜੇ ਇੱਕ 9 ਸਾਲ ਦੇ ਬੱਚੇ ਦੇ ਉ ਗੋਲੀ ਲੱਗ ਜਾਂਦੀ ਹੈ ਤਾਂ ਦੇ ਪਾਟੇ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ ਜਿਸ ਤੋਂ ਬਾਅਦ ਦੱਸਿਆ ਕਿ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਗਨੀਮਤ ਹੈ ਕਿ ਬੱਚਾ ਜੋ ਹੈ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ ਤਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਕ ਛੋਟੀ ਜਹੀ ਗਲਤੀ ਕਾਰਨ ਛੋਟੀ ਜੀ ਅਣਗੈਲੀ ਕਾਰਨ ਜੋ ਹੈ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ ਬੱਚੇ ਦੇ ਗੋਲੀ ਲੱਗ ਕੇ ਜੋ 9 ਸਾਲ ਦੀ ਜਿਸ ਦੀ ਉਮਰ ਉਹ ਨਾਲ ਖੜਾ ਸੀਗਾ ਉਸ ਸ਼ਖਸ ਨੇ ਤਾਂ ਉਸ ਤੇ ਗੋੜੀ ਲੱਗ ਗਈ ਤਾਂ ਦੋਸਤੋ ਬਾਅਦ ਦੱਸਦੇ ਕਿ ਇਲਾਕੇ ਦੇ ਵਿੱਚ ਜੋ ਹੈ ਹੜਕੰਪ ਮਾਰ ਜਾਂਦਾ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਆ ਲੁਧਿਆਣਾ ਦੇ ਸ਼ਮਲਾਪੁਰੀ ਥਾਣੇ ਦੇ ਇਲਾਕਾ ਜੋ ਹੈ ਮੋਹੱਲਾ ਗੋਵਿੰਦਗੜ ਹੈ ਜਿੱਥੇ ਕਿ ਸਾਰੀ ਕਟਨਾ ਵਾਪਰੀ ਹੈ ਤਾਂ ਇਸ ਦੌਰਾਨ ਜੋ ਹੈ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਕਿਉਂਕਿ ਨਗਰ ਕੀਰਤਨ ਨਿਕਲਿਆ ਸੀਗਾ ਤਾਂ ਉਸ ਤੇ ਵੀ ਕਾਫੀ ਰਸ਼ ਸੀਗਾ ਲੋਕਾਂ ਦੀ ਭੀੜ ਸੀਗੀ ਤਾਂ ਜਦੋਂ ਇੱਕੋ ਦਮ ਗੋਲੀ ਚੱਲੀ ਤਾਂ ਗੋਲੀ ਬੱਚੇ ਦੇ ਲੱਗ ਗਈ ਤਾਂ ਫਿਰ ਹੜਕਾ ਉਹ ਮਾਜ ਗਿਆ ਠੀਕ ਜਿਹੜਾ ਮਾਜ ਜਾਂਦਾ ਹੈ ਮੌਕੇ ਦੇ ਦੱਸ ਦੇ ਕਿ ਪੁਲਿਸ ਵੀ ਪਹੁੰਚ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਸ਼ਖਸ ਦੇ ਵੱਲੋਂ ਨੌਜਵਾਨ ਦੇ ਵੱਲੋਂ ਗੋਲੀ ਚਲਾਈ ਗਈ ਉਸ ਦੇ ਵੀ ਹੁਣ ਦੱਸ ਦੇ ਕਿ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ ਉਸ ਦਾ ਵੀ ਜਿਹੜਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਨੌਜਵਾਨ ਕੌਣ ਸੀਗਾ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਜੋ ਹੈ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਉਹ ਸ਼ਖਸ ਦਾ ਨਾਮ ਕੀ ਹੈ ਜਾਂ ਫਿਰ ਉਹ پوری کٹنا ہوئی ہے تا دے جو ہے اس شخص دی پچھان بارے نہیں دستیا گیا ہے پولیس دے کیا کہ کی اس ہل گی تو اس بعد ہی جو ہے کاروائی کی جاوے گی سو موقع دیاں تصویرہ جو ہے تو ہنوے کاریاں ਨਗਰ ਕੀਰਤਨ ਦੇ ਵਿੱਚ ਜੋ ਹੈ ਗੋਲੀ ਚੱਲ ਜਾਂਦੀ ਹੈ ਹਵਾਈ ਫਾਇਰ ਕਰਨ ਦੀ ਇੱਥੇ ਕੋਸ਼ਿਸ਼ ਕਰਦਾ ਨੌਜਵਾਨ ਲੇਕਿਨ ਉਹ ਮਿਸ ਫਾਇਰ ਹੋ ਜਾਂਦਾ ਹੈ ਤੇ ਜਿਸ ਕਰਕੇ ਨਾਲ ਖੜੇ ਇੱਕ 9 ਸਾਲ ਦੇ ਮਾਸੂਮ ਬੱਚੇ ਦੇ ਜੋ ਹੈ ਉਹ ਗੋਲੀ ਲੱਗ ਜਾਂਦੀ ਹੈ ਜੋ ਕਿ ਨਗਰ ਕੀਰਤਨ ਦੇ ਵਿੱਚ ਆ ਰਿਹਾ ਸੀਗਾ ਲੇਕਿਨ ਉਸ ਮਾਸੂਮ ਦੇ ਜੋ ਹੈ ਇਹ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਹੁਣ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਤਾਂ ਮੌਕੇ ਤੇ ਹੜਕੰਪ ਮੱਚਿਆ ਤੇ ਮੌਕੇ ਤੇ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਨੂੰ ਵਿਖਾ ਰਿਆਂ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਸੋ ਕੀ ਕੁਝ ਬਿਆਨ ਦੱਸੇ ਕਿ ਪੁਲਿਸ ਨੇ ਇਸ ਪੂਰੀ ਘਟਨਾ ਤੋਂ ਬਾਅਦ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਹਾਂ ਜੀ ਤੇ ਮੇਰੇ ਛੋਟਾ ਭਰਾ ਮੈਰਿਜ ਕਰਦੇ ਨਾ ਮਾਚੇ ਦਾ ਮੁੰਡਾ ਅੱਛਾ ਜੀ ਉਹ ਆਟੋ ਸਟੇਸ਼ਨ ਹੈ ਤੇ ਜੇ ਨਗਰ ਕੀਰਤਨ ਕੋ ਲੰਗਣਾ ਹੋਣਾ ਸੁਣਦੇ ਫੋਨ ਤੇ ਪਤਾ ਲੱਗਿਆ ਭਾਈ ਨਟਕੇ ਉਸੇ ਹੋਲੂ ਗਏ ਆ ਆਪੋ ਲੋ ਤੋਂ ਬਾਅਦ ਥੋੜੇ ਅੱਛੇ ਆਏ ਆ ਦੇਖੋ ਕੀ ਕਾਰਵਾਈ ਕਰਦੇ ਹੈਗੇ ਹੋਏ ਕੀ ਕਰਨ ਤਾਂ ਕਿਦਾਂ ਪਤਾ ਨਹੀਂ ਤੇ ਕੋਈ ਕੋਈ ਗੋਲ ਰੋਲ ਕੁਤਲੋ ਕਿੰਦੀ ਚਲਾਈਏ ਸ਼ਾਰਦਪ੍ਰੀਤ ਉਹਦਾ ਉਹ ਸਾਇਰ ਉਹਦੇ ਦੋ ਪੱਟਾ ਤੇ ਲੱਗੀ ਗਈ ਇੱਕ ਚ ਲੱਗ ਕੇ ਪਾਰ ਹੋ ਕੇ ਦੂਜੀ ਵੜ ਗਈ ਲੱਗ ਗਿਆ ਬਤਾ ਕੌਣ ਸੀ ਸਮਝ ਉਹ ਕਹਿੰਦੇ ਤੇ ਪਏ ਵੀ ਇੱਥੇ ਕਿਤੇ ਆ ਬਾਕੀ ਦੇਖੋ ਪੁਲਿਸ ਨੂੰ ਤੇ ਥੋੜਾ ਲੱਗਦਾ ਕਿੰਨੇ ਮੇਰੇ ਬੱਚੇ ਦੀ ਤੇ ਕਿੰਨਾ ਸਮਾਂ ਲੱਗੂ ਬੱਚਾ ਲਗਭਗ 9 ਸਾਲ ਦਾ ਹੈ 9 ਸਾਲ ਲੱਗਿਆ ਉਹਨੂੰ ਕਿੰਨੇ ਵੇਦਨ ਗੱਲ ਕਰਕੇ ਆਏ ਕਿ ਮੈਨੂੰ ਲਗਭਗ ਡੇਢ-ਦੋ ਘੰਟੇ ਹੋ ਗਏ ਮੈਨੂੰ ਪਤਾ ਰੇਸੇ ਦਾ ਫੋਨ ਆਇਆ ਤੇ ਮੈਂ ਉਸ ਪਰ ਇੱਕ ਲਛਦਾ ਬੋਲੋ ਜੀ ਗਏ ਸੀਗੇ ਬੋਲੋ ਦਰਵਾਜ਼ੇ ਉਥੇ ਬੱਚੇ ਹਲਾਨ ਦੇ ਗਏ ਹੈ ਤਾਂ ਐਮਰਜੈਂਸੀ ਚ ਹੈ ਗੁੰਦਗਰ ਉਹਨੇ ਕਿਹਾ ਆ ਦੇਖੋ ਹੁਣ ਕੋਲੀਪੁਰ ਸਿਪਸਨ ਟੀਚਰ ਦਾ ਖਾਣੇ ਕਿਰੇ ਛਾ ਡਾਬੇ ਏਰੀ ਕਿਰੇ ਤੇ ਇਹ 70 70 ਲੱਗਦਾ ਹੈ ਜੀ ਇਹ ਐ ਤੇ ਖੜੇ ਆਪ ਗੜੀ ਜੀ ਗੋਬਿੰਦ ਸਰ ਕਹਿੰਦੇ ਉਹ ਮਲੇਣਾ ਤੇ ਨਗਰ ਕਿੱਥੇ ਨਿਕਲੇ ਹਾਂ ਨਗਰ ਕੀਤੇ ਨੰਗੇ ਆਇਆ ਉਹ ਕਿਤੇ ਸ਼ਿਗਾਰਤੀ ਕਿਤੇ ਹੋਤੀ ਕਿਹਾਣੀ ਮਾੜੇ ਮੋੜੇ ਹਾਂਜੀ ਇਹ ਨਾਲ ਇੱਕ ਨਗਰ ਕੀਰਤਨ ਚੱਲ ਰਿਹਾ ਸੀਗਾ ਜੀ ਜੀ ਜਿਹਦੇ ਵਿੱਚ ਸਾਧ ਸੰਮੁਖ ਵਰੇਗ ਦੇ ਨਾਲ ਹਰ ਲਾਗਾ ਨਹੀਂ ਮੈਨੂੰ ਪਤਾ ਉਹਨਾਂ ਨੇ ਲਿਆ ਕੇ ਆਪਣੇ ਮਨੋਸੈਰ ਕਰਨ ਦਾ ਜਾਇ ਵੀ ਹਵਾ ਦੇ ਵਿੱਚ ਫੈਲ ਕਰਨ ਤੋਂ ਨਾਲ ਹੀ ਰਾਈਫਲ ਤੋਂ ਹੋਰ ਜੇ ਸਰੀਰ ਫੈਲ ਕਰਨ ਲੱਗਾ ਉਹ ਕਿਦੇ ਮੈਸੋ ਹੋ ਗਿਆ ਫੈਲ ਉਹ ਦਸੌ ਦਾ ਬੱਚਾ ਉਹਦੇ ਪੈਰ ਤੇ ਲੱਗ ਗਿਆ ਇੱਕ ਨਸਰ ਲੇਕਰ ਨਵੇਂ ਵੀ ਤੁਸੀਂ ਗਾ ਬਿਲਕੁਲ ਉਹ ਗਰਟੀਰ ਤੋਂ ਸਹੀ ਜਿਹਾ ਉਹਦੇ ਵਿੱਚ ਅਫਾਇਸ਼ ਦਿੰਦਾ ਸੀ ਵਿੱਚ ਕੋਈ ਸਰ ਬੱਚੇ ਜਮੀਆਂ ਜਰਾ ਐਸਸੀ ਆਸਪਟਲ ਆਣੇ ਬਟ ਉਹ ਲੱਗਿਆ ਪਤਾ ਕਿਨੇ ਚਲਾਇਆ ਹੈ ਤੇ ਉਹਦੇ ਤਫਤੀਸ਼ ਕਰ ਰਹੇ ਹਾਂ ਬੰਦਾ ਹਲੇ ਦਾ ਰਸ ਨਹੀਂ ਹੋਇਆ ਰਸਰਾ ਮਿਲਦਾ ਤੋਂ ਤੱਕ ਅਦੇਵਚਨ ਨਗਰ ਕੀਰਤਨ ਦੌਰਾਨ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਤਾਂ ਲੁਧਿਆਣਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ 10 ਇੱਕ ਨਗਰ ਕੀਰਤਨ ਜੋ ਹੈ ਨਿਕਲ ਰਿਹਾ ਸੀਗਾ ਤਾਂ ਇਸੇ ਦੌਰਾਨ ਇੱਕ ਸ਼ਖਸ ਦੇ ਵੱਲੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਇੱਥੇ ਜੋ ਹੈ ਮਿਸ ਫਾਇਰ ਹੋ ਗਿਆ ਤੇ ਉਸ ਬੰਗਰੋਂ ਇਹ ਗੋਲੀ ਜੋ ਹੈ 9 ਸਾਲ ਦੇ ਬੱਚੇ ਨੂੰ ਲੱਗ ਜਾਂਦੀ ਹੈ ਜੀ ਹਾਂ ਬੱਚਾ ਜੋ ਹੈ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਬੱਚੇ ਦੇ ਪੱਟ ਜੋ ਐ ਗੋਲੀ ਲੱਗੀ ਐ ਤਾਂ ਦਸਤੋ ਬਾਦ ਦੋਸਤਾ ਇਲਾਜ ਹੁਣ ਹਸਪਤਾਲ ਦੇ ਵਿੱਚ ਚੱਲ ਰਿਹਾ ਤਾਂ ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਇਲਾਕੇ ਦਾ ਸਿਕ ਮਹੱਲਾ ਗੋਵਿੰਦਗੜ੍ਹ ਦੇ ਵਿੱਚ ਜੋ ਐ ਇਹ ਪੂਰੀ ਘਟਨਾ ਵਾਪਰੀ ਐ ਤੇ ਦੇਰ ਰਾਤ ਨੂੰ ਜਿਹੜਾ ਉਹ ਦੱਸਦੇ ਕਿ ਦੇਰ ਸ਼ਾਮ ਦੇ ਵੇਲੇ ਨਗਰ ਕੀਰਤਨ ਨਿਕਲ ਰਿਹਾ ਸੀਗਾ ਇੱਕ ਕੇਜੀ ਸਕੂਲ ਦੇ ਨੇੜੇ ਜੋ ਹੈ ਨਗਰ ਕੀਰਤਨ ਨਿਕਲ ਰਿਹਾ ਸੀ ਲੇਕਿਨ ਇਸੇ ਹੀ ਦੌਰਾਨ ਜੋ ਹੈ ਇੱਕ ਸ਼ਖਸ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ ਉਹ ਆਪਣੀ ਦੁਨਾਲੀ ਤੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ ਲੇਕਿਨ ਇਸੇ ਦੌਰਾਨ ਅਚਾਨਕ ਜੋ ਹੈ ਗੋਲੀ ਚੱਲ ਜਾਂਦੀ ਹੈ ਤੇ ਉਸ ਤੋਂ ਬਾਅਦ ਦੱਸੇ ਕਿ ਨੇੜੇ ਖੜੇ ਇੱਕ 9 ਸਾਲ ਦੇ ਬੱਚੇ ਦੇ ਉ ਗੋਲੀ ਲੱਗ ਜਾਂਦੀ ਹੈ ਤਾਂ ਜਿਹਦੇ ਪਾਟੇ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ ਉਸ ਤੋਂ ਬਾਅਦ ਦੱਸਿਆ ਕਿ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਗਨੀਮਤ ਹੈ ਕਿ ਬੱਚਾ ਜੋ ਹੈ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਛੋਟੀ ਜਹੀ ਗਲਤੀ ਕਾਰਨ ਛੋਟੀ ਜੀ ਅਣਗਹਿਲੀ ਕਾਰਨ ਜੋ ਹੈ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ ਬੱਚੇ ਦੇ ਗੋਲੀ ਲਾ ਕੇ ਜੋ 9 ਸਾਲ ਦੀ ਜਿਸ ਦੀ ਉਮਰ ਹੈ ਉਨਾਲ ਖੜਾ ਸੀਗਾ ਉਸ ਸ਼ਖਸ ਨੇ ਤਾਂ ਉਸ ਤੇ ਗੋੜੀ ਲਾ ਗਈ ਤਾਂ ਦੋਸਤੋ ਬਾਅਦ ਦੱਸੇ ਕਿ ਇਲਾਕੇ ਦੇ ਵਿੱਚ ਜੋ ਹੈ ਹੜਕੰਪ ਮਾਰ ਜਾਂਦਾ ਹੈ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਆ ਲੁਧਿਆਣਾ ਦੇ ਸ਼ਮਲਾਪੁਰੀ ਥਾਣੇ ਦੇ ਇਲਾਕਾ ਜੋ ਹੈ ਮੋਹੱਲਾ ਗੋਵਿੰਦਗੜ ਹੈ ਜਿੱਥੇ ਕਿ ਸਾਰੀ ਕਟਨਾ ਵਾਪਰੀ ਹੈ ਤਾਂ ਇਸ ਦੌਰਾਨ ਜੋ ਹੈ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਕਿਉਂਕਿ ਨਗਰ ਕੀਰਤਨ ਨਿਕਲਿਆ ਸੀਗਾ ਤਾਂ ਉਸ ਤੇ ਵੀ ਕਾਫੀ ਰਸ ਸੀਗਾ ਲੋਕਾਂ ਦੀ ਭੀੜ ਸੀਗੀ ਤਾਂ ਜਦੋਂ ਇੱਕੋਦਮ ਗੋਲੀ ਚੱਲੀ ਤਾਂ ਗੋਲੀ ਬੱਚੇ ਦੇ ਲੱਗ ਗਈ ਤਾਂ ਫਿਰ ਹੜਕਾ ਉਹ ਮਾਜ ਗਿਆ ਚੀਕ ਜਿਹੜਾ ਮਾ ਜਾਂਦਾ ਮੌਕੇ ਦੇ ਦੱਸੇ ਕਿ ਪੁਲਿਸ ਵੀ ਪਹੁੰਚ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਸ਼ਖਸ ਦੇ ਵੱਲੋਂ ਨੌਜਵਾਨ ਦੇ ਵੱਲੋਂ ਗੋਲੀ ਚਲਾਈ ਗਈ ਉਸ ਦੇ ਵੀ ਹੁਣ ਦੱਸੇ ਕਿ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ ਉਸ ਦਾ ਵੀ ਜਿਹੜਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਨੌਜਵਾਨ ਕੌਣ ਸੀਗਾ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਜੋ ਹੈ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਉਹ ਸ਼ਖਸ ਦਾ ਨਾਮ ਕੀ ਹੈ ਜਾਂ ਫਿਰ ਉਹ دس کہ کی پوری کٹنا ہوئی ہے تا پولیس وس کہ فی الحال جو ہے اس شخص دی پچھان بارے نہیں دسیا گیا ہے پولیس نے کہا کہ کی اس دی جانچ ہوئے گی تا اس تو بعد ہی جو ہے ਕਾਰਵਾਈ ਕੀਤੀ ਜਾਵੇਗੀ ਸੋ ਮੌਕੇ ਦੀਆਂ ਤਸਵੀਰਾਂ ਜੋ ਹੈ ਤੁਹਾਨੂੰ ਇਹ ਕਾਰਿਆ ਨਗਰ ਕੀਰਤਨ ਦੇ ਵਿੱਚ ਜੋ ਹੈ ਗੋਲੀ ਚੱਲ ਜਾਂਦੀ ਹੈ ਹਵਾਈ ਫਾਇਰ ਕਰਨ ਦੀ ਇੱਥੇ ਕੋਸ਼ਿਸ਼ ਕਰਦਾ ਨੌਜਵਾਨ ਲੇਕਿਨ ਉਹ ਮਿਸ ਫਾਇਰ ਹੋ ਜਾਂਦਾ ਹੈ ਤੇ ਜਿਸ ਕਰਕੇ ਨਾਲ ਖੜੇ ਇੱਕ 9 ਸਾਲ ਦੇ ਮਾਸੂਮ ਬੱਚੇ ਦੇ ਜੋ ਹੈ ਉਹ ਗੋਲੀ ਲੱਗ ਜਾਂਦੀ ਹੈ ਜੋ ਕਿ ਨਗਰ ਕੀਰਤਨ ਦੇ ਵਿੱਚ ਆ ਰਿਹਾ ਸੀਗਾ ਲੇਕਿਨ ਉਸ ਮਾਸੂਮ ਦੇ ਜੋ ਹੈ ਇਹ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਹੁਣ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਤਾਂ ਮੌਕੇ ਤੇ ਹੜਕੰਪ ਮੱਚਿਆ ਤੇ ਮੌਕੇ ਤੇ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਨੂੰ ਵਿਖਾ ਰਿਆਂ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਸੋ ਕੀ ਕੁਝ ਬਿਆਨ ਦੱਸੇ ਕਿ ਪੁਲਿਸ ਨੇ ਇਸ ਪੂਰੀ ਘਟਨਾ ਤੋਂ ਬਾਅਦ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਇਹ ਤੇ ਮੇਰੇ ਛੋੜਾ ਪਰ ਮੈਰਿਜ ਕਰਦੇ ਨਾ ਮਾਚੇ ਦਾ ਮੁੰਡਾ ਉਹ ਆਟੋ ਸਟੇਸ਼ਨ ਹੈ ਤੇ ਜਿਹਦੇ ਨੂੰ ਨਗਰ ਕੀਰਤਨ ਕਿ ਲੰਗਣਾ ਹੋਣਾ ਹੁੰਦਾ ਫੋਨ ਤੇ ਪਤਾ ਲੱਗਿਆ ਭਾਈ ਨੱਟ ਕੇ ਉਸੇ ਹੋ ਲੋ ਗਏ ਆ ਹੋ ਲੋ ਤੋਂ ਬਾਅਦ ਛੋੜੇ ਆਏ ਆ ਦੇਖੋ ਕੀ ਕਾਰਵਾਈ ਕਰ ਰਹੇ ਨੇ ਕੋਈ ਕੀ ਕਰਨ ਦਾ ਕਿਦਾਂ ਪਤਾ ਨਹੀਂ ਤੇ ਕੋਈ ਕੋਈ ਫੋਨ ਰੋਡ ਬੁੱਧਲਾ ਤੇ ਚਲਾਈ ਸ਼ਰਦਪ੍ਰੀਤ ਬੜਾ ਕਿ ਉਹ ਫਾਇਰ ਉਹਦੇ ਦੋਵੇਂ ਪੱਟਾ ਤੇ ਲੱਗੀ ਕੋਈ ਇੱਕ ਚ ਲੱਗੇ ਪਾਰ ਹੋ ਕੇ ਦੂਜੀ ਵੜ ਗਈ ਲੱਗਿਆ ਮਤਲਬ ਕੌਣ ਸੀ ਮੈਂ ਉਹ ਕਹਿੰਦੇ ਤੇ ਪਏ ਵੀ ਇੱਥੇ ਕਿਤੇ ਆ ਬਾਕੀ ਦੇਖੋ ਪਰ ਇਸ ਨੂੰ ਥੋੜਾ ਲੱਗਦਾ ਕਿੰਨੇ ਹੋਏ ਬੱਚੇ ਦੀ ਤੇ ਕਿੰਨਾ ਸਮਾਂ ਲੱਗੋ ਬੱਚਾ ਲਗਭਗ 9 ਸਾਲ ਲਈ 9 ਸਾਲ ਲੱਗ ਗਿਆ ਉਹਨੂੰ ਇਹ ਕੀ ਨਿਵੇਦਨ ਬੋਲ ਰਿਹਾ ਹੈ ਇਹ ਮੈਨੂੰ ਲਗਭਗ 1.5-2 ਘੰਟੇ ਤੋਂ ਮੇਰੇ ਕੋਲ ਰੇਸੇ ਤੋਂ ਫੋਨ ਆਇਆ ਤੇ ਮੈਂ ਉਸ ਪਰ ਇੱਕ ਪਹਿਲਾ ਹਸਤਾ ਬੋਲੋ ਜੀ ਗਏ ਸੀਗਾ ਬੋਲਣ ਤੋਂ ਬਾਅਦ ਉਥੇ ਬੱਚੇ ਹਾਲਾਤ ਦੇਖ ਕੇ ਐ ਕਿ ਐਮਰਜੈਂਸੀ ਹੈ ਜੇ ਗੁੱਦਗੋਹਣ ਆਇਆ ਦੇਖੋ ਹੁਣ ਕੋਲੀ ਪ੍ਰੋਸੈਸ਼ਨ ਕੀ ਕਰਦਾ ਥਾਣੇ ਕਿਦੇ ਜਰਾ ਢਾਬੇ ਏਰੀ ਕਿਦ ਤੇਰੇ ਜੀ ਕਿ 770 70 ਲੱਗਦਾ ਹੈ ਜੀ ਇਹ ਇਹ ਕਿਹੜੀ ਜਗ੍ਹਾ ਹੈ ਗੋਬਿੰਦ ਸਿੰਘ ਸਰ ਕਹਿੰਦੇ ਹੋ ਮਲੇ ਨਾਮ ਨਗਰ ਕੀ ਤਾਂ ਇਕੱਲੇ ਹਾਂ ਨਗਰ ਕੀ ਤਾਂ ਨੰਗੇ ਹੀ ਬੋਤੀ ਜਿसे чыгаrti ਕੇ ਜੇ ਬੋਤੀ ਕੀ ਮਣੀ ਮੜੀ ਮੁਰਦੀ ਹਾਂਜੀ ਇਹ ਨਾਲ ਇੱਕ ਨਗਰ ਕੀਰਤਨ ਚੱਲ ਰਿਹਾ ਸੀਗਾ ਜੀ ਜੀ ਜਿਹਦੇ ਵਿੱਚ ਸਾਹਮਣੇਕਰ ਬਰੇਗ ਨਾਲ ਹਰ ਨਾ ਤਾਂ ਨਹੀਂ ਮੈਨੂੰ ਪਤਾ ਉਹਨਾਂ ਨੇ ਲਿਆ ਕੇ ਆਪਣੇ ਨਮੋ ਫੈਲ ਕਰਨਾ ਜਾ ਵੀ ਹਵਾ ਦੇ ਵਿੱਚ ਫੈਲ ਕਰਨ ਦਰ ਨਾਲ ਹੀ ਰਾਈਫਲ ਤੋਂ ਹੋਰ ਜਿਸ ਤਰੀਕਾ ਫੈਲ ਕਰਨ ਲੱਗਾ ਉਹ ਕਿਦੇ ਵੈਸੋ ਹੋ ਗਿਆ ਫਿਰ ਉਹ ਦਲਸੌ ਦਾ ਬੱਚਾ ਉਹਦੇ ਪੈਰ ਤੇ ਲੱਗ ਗਿਆ ਇੱਕ ਨਸਰ ਲਿਖੇ ਨਵੇਂ ਕਿਤੇ ਸਿਗਰ ਲਿਖੇ ਸੁਲਾਗਰ ਕੀਰਤਨ ਸੇ ਜਿਸ 라ਉ ਦੇ ਵਿੱਚ ਅਫਯਾਜ ਦੰਦਾ ਸੀ ਵਿੱਚ ਕੋਈ ਸਨ ਪਟਿਆ ਜੋ ਜਰਮੀ ਪਟਿਆ ਜਾ ਖਨੀ ਅਜਰਾ ਐਸਸੀਆ ਸਾਹਾ ਹਸਪੀਟਲ ਆ ਰੋਟਾ ਕਿ ਲੱਗਿਆ ਪਤਾ ਕਿਨੇ ਚਲਾਇਆ ਇਹ ਤੇ ਉਹ ਵੀ ਤਫਤੀਸ਼ ਕਰ ਰਹੇ ਹੱਲੇ ਬੰਦਾ ਹਲੇ ਦਾ ਕ arrest ਨਹੀਂ ਹੋਇਆ ਫੇਸਰ ਮਿਲਦਾ ਤੋਂ ਦਸ